ਉਹ ਕਿੱਥੇ ਆ ਯਾਰ?
ਬਾਹਲਾ ਢੰਗੀ ਆ ਮੇਰਾ ਸਾਲਾ, ਇੰਨਾ ਢੰਗੀ ਆ ਨਾ ਇਹ।
ਮੈਨੂੰ ਕਹਿੰਦਾ?
ਹਾਂ, ਤੈਨੂੰ ਕਹਿਣਾ, ਹੋਰ ਕਿਹਨੂੰ ਕਹਿਣਾਗਾ?
ਅੱਛਾ, ਤੁਹਾਨੂੰ ਜਿਹੜਾ ਇੱਥੇ ਲਾਹ ਕੇ ਰੋਟੀਆਂ ਖਵਾ ਦਿੰਦਾ ਜਿਹੜਾ, ਮੈਂ ਢੰਗੀ ਹੋ ਗਿਆ ਹੈ ਹੁਣ।
ਇਹਨੂੰ ਯਾਰ ਲੈ ਜਾ, ਇਹਨੂੰ ਇੱਧਰ ਲੈ ਜਾ, ਮੈਂ ਤਾਂ ਛਿੱਤਰ ਖਾਊਗਾ ਨਹੀਂ ਇਹ।
ਤੇਰੀਆਂ ਅੱਖਾਂ ਦੂਰ ਆ, ਤੂੰ ਅੱਖਾਂ ਦੂਰ ਆ।
ਓਏ, ਠੰਡੇ ਹੱਥ ਨਾ ਲਾ, ਮੈਂ ਤੇਰੇ ਲਾਵੜਾ ਮਾਰੂ।
ਬਾਬਾ ਕਹਿੰਦਾ ਇਹ ਰੋਟੀਆਂ ਜੇ ਇਹਨੂੰ ਬਣਾਉਣੀਆਂ ਪਈਆਂ ਨਾ, ਕਹਿੰਦਾ ਮੈਂ ਸੌਣ ਨਹੀਂ ਦਿੰਦਾ, ਕਹਿੰਦਾ ਇਹਨੂੰ।
ਰੋਟੀਆਂ ਬਣਾਉਣੀਆਂ ਪਈਆਂ। ਕੱਲ ਤੋਂ ਬਣਾਉਂਦਾ ਨਹੀਂ ਖਾਣਾ ਰੋਟੀਆਂ ਤੇ ਭੇੜ ਦੀ।
ਓਏ ਓਏ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਬਾਈ, ਚੋਬਰ ਉੱਠ ਖੜੇ। ਟੂਰਨਾਮੈਂਟ ਚੋਂ ਆ ਕੇ ਬਾਈ ਕੰਮ ਤੇ ਜਾਣ ਨੂੰ ਨਾ ਜੀ ਜਾ ਨਹੀਂ ਕਰਦਾਗਾ, ਪਰ ਜਾਣਾ ਤਾਂ ਪੈਣਾ ਹੀ ਹੈਗਾ। ਹਰਪਾਲ ਜੀ, ਸਤਿ ਸ੍ਰੀ ਅਕਾਲ ਜੀ। ਕਰ ਲੈ, ਕਰ ਲੈ ਭੈੜਾ ਮੂੰਹ, ਇੱਧਰ ਹੀ ਰੱਖ। ਤੇ ਸੰਦੀਪ ਬਾਈ ਨੂੰ ਮਿੰਨਤ ਬੜੀ ਕੀਤੀ ਆ, ਵਰਦੀ ਨਹੀਂ ਹੋਈ ਪ੍ਰੈਸ। ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਦਿਲ ਦੀਆਂ ਅੰਦਰਲੀਆਂ ਨਾੜਾਂ ਚੋਂ ਧੰਨਵਾਦ ਤੇਰਾ। ਵਲ ਤਾਂ ਨਿਕਲ ਗਿਆ ਨਾ ਯਾਰ, ਹਨਾ? ਕੰਮ ਹੋ ਗਿਆ ਸੈੱਟ। ਇਹ ਸਾਡੀ ਦੇਸੀ ਪ੍ਰੈਸ ਹੈਗੀ। ਜਦੋਂ ਵਰਦੀ ਨਹੀਂ ਪ੍ਰੈਸ ਹੁੰਦੀ, ਫਿਰ ਹੋਰ ਕੀ ਕਰੀਏ? ਪਾਣੀ ਗਰਮ ਕਰ ਲਈਦਾਗਾ। ਪਾਉਣ ਜੋਗੀ ਤਾਂ ਹੋ ਜਾਂਦੀ ਆ ਨਾ ਸੰਦੀਪ?
ਪਾਉਣ ਜੋਗੀ ਓਕੇ ਹੋ ਜਾਂਦੀ ਹੈ।
ਪੂਰੀ ਓਕੇ ਹੋ ਗਈ ਯਾਰ। ਬੱਲੇ ਓ ਮਰ ਗਿਓ, ਕਬੱਡੀਆਂ ਪਾਈ ਜਾਂਦੇ ਹੋ ਫੇਰ ਫੇਰ।
ਕਹਿੰਦੇ ਭੋਲੇ ਦਾ ਆ ਗਿਆ। ਲੈ ਇਹ ਕਹਿੰਦੇ ਨੇ ਪਾਪੇ ਨੇ ਕਹਿੰਦੇ।
ਪ੍ਰਧਾਨ ਸਾਹਿਬ ਜੀ ਅੰਦਰ ਬੈਠੇ ਹੋਏ। ਯਾਰ ਮੈਂ ਠੀਕ ਆ ਲਿਆ ਯਾਰ, ਕੋਈ ਆਇਆ ਦੇਖ ਲੈ ਕੀ ਦਾਲ ਸਬਜ਼ੀ ਲੈਣੀ ਹੈਗੀ ਯਾਰ। ਮੌਜਾਂ ਨਾਲ ਬੈਠਾ ਲੱਤ ਤੇ ਲੱਤ ਧਰੀ। ਬਿਮਾਰ ਨੂੰ ਤੈਨੂੰ ਹੋਇਆ ਕੀ ਹੈਗਾ? ਸ਼ੈਂਪੂ ਲੈ ਲੈ। ਹਾਂ, ਹੁਣ ਤੂੰ ਸਿਰ ਨਹਾਏਗਾ ਉਦੋਂ ਬਿਮਾਰ ਨਹੀਂ ਹੋ। ਮੈਂ ਤੈਨੂੰ ਚੱਪਲਾਂ ਨਾਲ ਤੇਰੇ ਮੈਂ ਕਮਰੇ 'ਚ ਉੱਥੇ ਹੀ ਕੁੱਟੂੰਗਾ।
ਕਿੰਨੇ ਚਿਰਾਂ ਦਾ ਸਿਰ ਨਹੀਂ ਧੋਤਾ, ਤਾਂ ਜਿਹੜਾ ਬਿਮਾਰ ਹੋਇਆ ਵਾ।
ਆਜ ਬਣੇਗੀ ਜੀ ਅੰਡਾ ਭੁਰਜੀ, ਅੰਡਾ ਭੁਰਜੀ। ਆਂਡੇ ਹੈਗੇ ਆ ਬਾਈ ਸਾਡੇ ਕੋਲੇ 6, ਓਨਲੀ 6 ਅੰਡਾ। ਤੇ ਫਿਰ ਜਮੂ ਤਾਂ ਸਰਨਾ ਨਹੀਂ ਸੀ ਕੰਮ, ਘੱਟੋ ਘੱਟ ਅੱਧੀ ਕਿਲੋ ਗੰਢੇ ਅਸੀਂ ਚੀਰ ਲਏ। ਪਲੇਟ ਪੂਰੀ ਫੁੱਲ ਆ ਗੰਢਿਆਂ ਦੀ। ਆਂਡੇ ਤਾਂ ਵਿਚਾਰੇ ਵਿੱਚ ਹੀ ਸਮਾ ਜਾਣਗੇ ਗੰਢਿਆਂ ਦੇ, ਫੇਰ ਹੀ ਡੰਗ ਲਊਗਾ, ਨਹੀਂ ਤਾਂ ਏਡੇ ਏਡੇ ਮੂੰਹ ਆ ਇਹਨਾਂ ਦੇ। ਮੈਨੂੰ ਵੀ ਸ਼ੱਕ ਆ, ਤੈਨੂੰ ਤਾਂ ਜ਼ੁਕਾਮ ਲੱਗਾ ਹੀ ਸੀ, ਮੈਨੂੰ ਗੰਢਿਆਂ ਨਾਲ ਲੱਗ ਗਿਆ। ਮਿੰਟ ਮਾਰਨ ਆਇਆ ਤੇ ਰੋਟੀ ਵੀ ਬਣਾਉਣੀ ਆ ਕੇ।
ਸੌਂਦਾ ਮੈਂ ਬਣਾ ਕੇ।
ਸੌਂਦਾ ਸੁੰਦਾ ਨਹੀਂ, ਸੌਂਦਾ ਸੁੰਦਾ ਨਹੀਂ ਕਿਧਰੇ, ਤੂੰ ਮਿੰਟ ਮਾਰਨ ਆਇਆ ਕਰਾਂ। ਉਹ ਪਹਿਲਾਂ ਅੱਧੀ ਰਾਤ ਆਊਗਾ ਯਾਰ।
ਆ ਤਾਂ ਗਿਆ, ਮੈਥੋਂ ਨਹੀਂ ਬਣਦੀ ਰੋਟੀ ਯਾਰ।
ਕਿਉਂ?
5 ਮਿੰਟਾਂ ਨੂੰ ਆ ਜੂ ਯਾਰ ਉਹ।
ਲੈ।
ਭੈਣ ਦਾ, ਮੇਰੇ ਤਾਂ ਨੱਕ ਬੰਦ ਹੋਈ ਪਈ ਆ।
ਤੇ ਕੋਈ ਨਾ, ਨੱਕ ਨਾਲ ਥੋੜਾ ਰੋਟੀਆਂ ਬਣਾਉਣੀਆਂ ਤੂੰ।
ਨਹੀਂ, ਖੜਾ ਨਹੀਂ ਜਾਂਦਾ ਮੈਥੋਂ, ਚੱਕਰ ਆਉਂਦੇ ਮੈਨੂੰ। ਪਰ ਮੇਰੀ ਤੈਨੂੰ ਆਵਾਜ਼ ਬਦਲੀ
ਨਹਾ ਕੇ ਹੁਣ ਗਰਮ ਪਾਣੀ ਨਾਲ ਨਹਾਏਗਾ ਨਾ, ਸਾਰਾ ਦਿਮਾਗ ਖੁੱਲ ਜੂ, ਨੱਕ ਵੀ ਖੁੱਲ ਜੂਗਾ।
ਆਵਾਜ਼ ਬਦਲੀ ਬਦਲੀ ਲੱਗਦੀ।
ਸੀਂਡ ਵੀ ਕੱਢੇ ਹੀ ਸਮਾਰ ਕੇ।
ਇਹ ਆਵਾਜ਼ ਬਦਲੀ ਬਦਲੀ ਲੱਗਦੀ।
ਨਹੀਂ, ਜਮਾਂ ਨਹੀਂ ਲੱਗਦੀ, ਓਕੇ ਰਿਪੋਰਟ ਆ ਸਾਰਾ ਕੁਝ।
ਕੁਲਦੀਪ ਰਸੀਲੇ ਨਾਲ ਕਰੂੰਗਾ ਹੁਣ।
ਜੋ 12 ਘੰਟੇ ਕੰਮ ਤੇ ਲਾਇਆ, ਹੁਣ 10 ਮਿੰਟਾਂ ਦਾ ਕੋਈ ਤੇਰਾ ਢੂਆ ਨਹੀਂ ਪਾੜਦਾ।
ਬੁਖਾਰ ਤਾਂ ਮੇਰੀ ਸ਼ਾਮ ਜਿਹੇ ਨੂੰ ਹੋਇਆ।
ਬੁਖਾਰ ਤਾਂ ਤੈਨੂੰ ਹੈ ਨਹੀਂ, ਨਹਾਉਂਦੇ ਨਹੀਂ ਹੁੰਦੇ ਬੁਖਾਰ 'ਚ। ਪਾ ਕੱਪੜੇ, ਪੈ ਜਾ, ਆਈਂ ਪੈ ਜਾ।
ਮੈਂ ਸਿਰ ਧੋਊਂਗਾ।
ਤੂੰ ਆ ਗਿਆ ਅੜੀ, ਮੇਰੀ ਗੱਲ ਸੁਣ ਲੈ। ਇਹ ਕਹਿੰਦਾ ਮੈਨੂੰ ਬੁਖਾਰ ਆ, ਇਸ ਵੇਲੇ ਇਹਨੂੰ ਬੁਖਾਰ ਚੜ ਜਾਂਦਾਗਾ।
ਮੈਂ ਰੋਟੀਆਂ ਨਹੀਂ ਬਣਾਉਣੀਆਂ।
ਇਹ ਕਹਿੰਦਾ ਮੈਥੋਂ ਨਹੀਂ ਬਣਦੀਆਂ, ਹੁੱਜਾ ਖਾਊਗਾ ਇਹ।
ਮੇਰੇ ਤੋਂ ਵੀ ਨਹੀਂ ਬਣਦੀਆਂ।
ਚੁੱਪ ਕਰਕੇ ਸੌ ਜਾਂਦੇ।
ਮੈਂ ਵੀ ਸੌ ਜਾਂਦਾ।
ਦਾਲ ਬਣਾਉਣੀ ਨਹੀਂ ਬਣਾਉਣੀ, ਨਹੀਂ ਬਣਾਉਣੀ ਤੇ ਨਾ ਬਣਾ, ਉੱਥੇ ਬਹਿ ਜਾ।
ਤੂੰ ਵੀ ਬਿਮਾਰ ਆ? ਜ਼ੁਕਾਮ ਜਿਹਾ ਮੈਨੂੰ ਵੀ।
ਉਹ ਕਿੱਥੇ ਆ ਯਾਰ?
ਬਾਹਲਾ ਢੰਗੀ ਆ ਮੇਰਾ ਸਾਲਾ, ਇੰਨਾ ਢੰਗੀ ਆ ਨਾ ਇਹ।
ਮੈਨੂੰ ਕਹਿੰਦਾ?
ਹਾਂ, ਤੈਨੂੰ ਕਹਿਣਾ, ਹੋਰ ਕਿਹਨੂੰ ਕਹਿਣਾਗਾ?
ਅੱਛਾ, ਤੁਹਾਨੂੰ ਜਿਹੜਾ ਇੱਥੇ ਲਾਹ ਕੇ ਰੋਟੀਆਂ ਖਵਾ ਦਿੰਦਾ ਜਿਹੜਾ ਮੈਂ, ਮੈਂ ਢੰਗੀ ਹੋ ਗਿਆ ਹੈ ਹੁਣ।
ਇਹਨੂੰ ਯਾਰ ਲੈ ਜਾ ਇਹਨੂੰ ਇੱਧਰ ਲੈ ਜਾ, ਮੈਂ ਤਾਂ ਛਿੱਤਰ ਖਾਊਗਾ ਨਹੀਂ ਇਹ।
ਤੇਰੀਆਂ ਅੱਖਾਂ ਦੂਰ ਆ, ਤੂੰ ਅੱਖਾਂ ਦੂਰ ਆ।
ਠੰਡੇ ਹੱਥ ਨਾ ਲਾ, ਮੈਂ ਤੇਰੇ ਲਾਵੜਾ ਮਾਰੂ।
ਐਵੇਂ ਐਵੇਂ ਲਾਊ ਮੈਂ ਤਾਂ।
ਓ ਯਾਰ, ਠੰਡ ਪਹਿਲਾਂ ਲੱਗੀ ਜਾਂਦੀ। ਓ ਨਾ ਯਾਰ।
ਹਾਂ, ਐਵੇਂ ਕਹਿਣਾ।
ਭਾਈ ਬੁਖਾਰ ਆ, ਨਹਾਉਣ ਜਾਂਦਾ ਯਾਰ, ਮੈਂ ਹੋਰ ਬੁਖਾਰ ਨਹੀਂ ਚੜੂਗਾ ਇਹਨੂੰ।
ਅੱਛਾ।
ਓ ਗਰਮ ਪਾਣੀ ਗੀਜ਼ਰ ਕਾਹਦੇ ਵਾਸਤੇ ਲਾਇਆ ਤੁਸੀਂ ਯਾਰ?
ਲੈ।
ਓਏ ਭੈਣ, ਦਿਮਾਗ ਖਰਾਬ ਕਰੀ ਜਾਂਦੇ ਰਾਤ ਨੂੰ।
ਅੱਛਾ, ਨਹਾਉਣ ਚੱਲਿਆ, ਉਦੋਂ ਬੁਖਾਰ ਨਹੀਂ ਚੜ੍ਹਦਾ ਤੈਨੂੰ, ਉਦੋਂ ਠੰਡ ਨਹੀਂ ਲੱਗਦੀ।
ਰੇਹ ਪਾ ਕੇ ਆਇਆ ਨਾ, ਰੇਹ ਪਾ ਕੇ ਆਇਆ ਖੇਤ ਚ। ਹੁਣ ਨਹਾਉਣ ਚੱਲਿਆ
ਪਾ ਕੇ ਆਇਆ ਗਾਈਂ ਮੱਝਾਂ ਨੂੰ, ਮੱਝਾਂ ਰੱਖੀਆਂ ਥੱਲੇ ਦਵਾੜੇ ਚ।
ਸ਼ੈਂਪੂ ਕਿੱਧਰ ਰੱਖਤਾ ਮੈਂ ਯਾਰ?
ਲੈ, ਸ਼ੈਂਪੂ ਵੀ ਭਾਲਦਾ ਹੈ। ਲੈ ਲੈ, ਸ਼ੈਂਪੂ ਭਾਲਦਾਗਾ।
ਨਾ, ਬਹਾਨਾ ਸਾਲੇ ਦਾ ਰੋਟੀਆਂ ਪਕਾਉਣ ਵਾਸਤੇ।
ਚੱਲ ਸੰਦੀਪ, ਆਪਾਂ ਤਾਂ ਕਰਨੇ ਪਊ, ਇਹਦਾ ਢੰਗੀ ਹੈਗਾ। ਫਸਾ ਕੇ ਇੱਥੇ ਜਾਣ, ਭਾਈ ਸਾਹਿਬ ਮੌਜਾਂ ਨਾਲ ਅੰਦਰ ਬੈਠਾ ਗਾਣੇ ਸੁਣੀ ਜਾਂਦਾ। ਓਏ, ਨਿਕਲਿਆ ਹੁਣ। ਆ ਗਿਆ, ਆ ਗਿਆ।
ਆਇਆ, ਆਇਆ, ਮੈਂ ਕੱਪੜੇ ਧੋਣੇ।
2 ਘੰਟੇ ਹੋ ਗਏ। ਉਹ ਲੱਗ ਗਏ ਅਸੀਂ ਰੋਟੀਆਂ ਬਣਾਉਣ, ਆ ਜਾ ਤੂੰ।
ਡਰੈਸ ਧੋਣੀ ਆ ਮੈਂ।
ਲੱਗ ਨੂੰ ਫਿਰ ਹਿਸਾਬ ਲਾ ਲਿਓ ਆਪਦਾ।
ਬਾਬਾ, ਇੱਦਾਂ ਸਿਰ ਨਹੀਂ ਘੁੱਟ ਸਕਦਾ ਯਾਰ।
ਕੀ ਯਾਰ, ਭੈਣ ਚੋ ਮੇਰੇ ਨਾਲ ਨਾਸਾਂ ਬੰਦ ਹੋਈਆਂ ਪਈਆਂ। ਬੋਲਿਆ ਮੈਥੋਂ ਜਾਂਦਾ ਨਹੀਂ।
ਬਈ ਸਿਰ ਘੁੱਟ ਦੇ।
ਆ ਦੇਖ ਲਓ ਇੱਧਰ ਉਸਤਾਦ ਜੀ 35 ਰੋਟੀਆਂ ਖਾ ਕੇ ਕਹਿੰਦਾ ਮੇਰਾ ਸਿਰ ਦੁਖਦਾ।
ਸਿਰ ਘੁੱਟ ਦੇ।
ਅਸੀਂ ਰਜਾਈ 'ਚ ਤਾਂ ਜਾ ਮਾੜਾ ਜਿਹਾ।
ਓਏ ਮੈਂ ਤਾਂ ਭੈਣ ਦੀ ਲੰਘ ਗਿਆ ਹੈ।
ਬਹਿ ਜਾ ਬਾਬਾ, ਕਿਤੇ ਹੋਰ ਨਾ ਕੋਈ ਦੁਖਣ ਲੱਗ ਜੇ।
ਬਿੱਟੂ, ਤੂੰ ਘੁੱਟ ਦੇ ਯਾਰ ਸਿਰ।
ਘੁੱਟ ਦੇ ਸਿਰ, ਸਿਰ ਘੁੱਟ ਦੇ ਯਾਰ।
ਬਾਬਾ ਇਹ ਕਹਿੰਦਾ ਇਹ ਰੋਟੀਆਂ ਜੇ ਇਹਨੂੰ ਬਣਾਉਣੀਆਂ ਪਈਆਂ ਨਾ, ਕਹਿੰਦਾ ਮੈਂ ਸੌਣ ਨਹੀਂ ਦਿੰਦਾ ਕਹਿੰਦਾ ਇਹਨੂੰ।
ਰੋਟੀਆਂ ਬਣਾਉਣੀਆਂ ਪਈਆਂ। ਕੱਲ ਤੋਂ ਬਣਾਉਂਦਾ ਨਹੀਂ ਖਾਣਾ ਰੋਟੀਆਂ ਤੇ ਭੇੜ ਦੀ।
ਓਏ ਓਏ ਓਏ।
ਯਾਦ ਆ ਤੈਨੂੰ ਉੱਤੇ ਵੱਜਿਆ ਸੀ, ਤੇਰੇ ਬਲੌਗ 'ਚ ਹੀ ਵੱਜਿਆ ਸੀ ਨਾਲੇ।
ਤੂੰ ਮਾਰ।
ਨਾਲੇ ਸਾਰੀ ਰਾਤ
ਲੈ ਮਾਰ ਤੂੰ।
ਮਾਰ ਦੇ ਬਾਬਾ, ਇੱਕ ਜਾਨ ਆ ਸਾਡੀ ਨੰਨੀ ਜੀ ਯਾਰ।
ਨਾਲੇ ਸਾਰੀ ਰਾਤ ਫਿਰ ਬੁੱਲ ਘੁੱਟਦਾ ਮਰ ਗਿਆ ਸੀ।
ਤੂੰ ਮਾਰ ਸਰੀ ਫਿਰ।
ਸੰਦੀਪ, ਇੰਨਾ ਚੰਦਰਿਆ ਕਿਵੇਂ, ਇੰਨਾ ਥੋੜੇ ਜਿਹਾ ਇੰਨਾ ਪਿਆਰ ਹੁੰਦਾ ਸੀ, ਇਹ ਕੀ ਹੋ ਗਿਆ ਅੱਜ?
ਗੇਟ ਬੰਦ ਗੇਟ ਇਹ ਤੀਜੇ ਨੇ ਫਿੱਕ ਪਵਾਤਾ ਸਾਡੇ 'ਚ। ਤੀਜਾ ਕੋਈ ਆ ਗਿਆ, ਫਿੱਕ ਪਵਾਤਾ ਸਾਡੇ 'ਚ।
ਔਰ ਬਾਹਰ ਜਾ ਕਿੱਥੇ ਆਏ ਰਹੋ।
ਲੈਂਦਾ ਔਖੇ ਔਖੇ ਸਾਹ।
ਮੈਂ ਤਾਂ ਇਹਨੂੰ ਕਿਹਾ
ਉਹ ਡੋਲੋ, ਤੂੰ ਦੋ ਤਾਂ ਡੋਲੋ ਖਾ ਗਿਆ।
ਨਹੀਂ ਹਟਿਆ, ਹੁਣ ਕੀ ਕਰਾਂ?
ਅੰਡਾ ਖਾਣਾ ਹੈ ਬਾਬਾ, ਅੰਡੇ ਦੇ ਅੰਡਾ ਗਰਮ।
ਮੈਂ ਤੈਨੂੰ ਕਿਹਾ ਸੀ ਦੋ ਆਂਡੇ ਵੱਧ ਲੈ ਲੈ।
ਅੰਡਾ ਗਰਮ ਹੁੰਦਾ। ਮੈਨੂੰ ਕਹਿੰਦਾ ਦੋ ਅੰਡੇ ਵੱਧ ਲੈ, ਕਹਿੰਦਾ ਜ਼ੁਕਾਮ ਹਟ ਜੂ। ਪੰਜ ਗੋਲੀਆਂ ਖਾ ਗਿਆ ਭੈਣ ਚੋਦ, ਉਹਦੇ ਨਾਲ ਨਹੀਂ ਹਟਿਆ, ਤੈਨੂੰ ਅੰਡੇ ਨਾਲ ਕਿੱਧਰੋਂ ਹਟ ਜੂ?
ਉਹ ਤੈਨੂੰ ਅੰਡੇ
ਆਪ ਹੀ ਹਟੂ ਬਾਬਾ ਇਹ ਤਾਂ।
ਕੀ ਖਾਵਾਂ ਹੁਣ ਦੱਸ?
ਖਵਾ ਤਾਂ ਨਹੀਂ ਸਕਦੇ, ਚਾਹ ਆ।
ਹੁਣ ਅਸੀਂ ਕਹਿ ਨਹੀਂ ਸਕਦੇ ਬਲੌਗ 'ਚ ਕੁਛ।